ਫਾਜ਼ਿਲਕਾ ਸ਼ਹਿਰ ਅੰਦਰ ਅੱਜ ਫਾਜ਼ਿਲਕਾ ਪੁਲਿਸ ਅਤੇ ਬੀ ਐਸ ਐਫ ਵੱਲੋਂ ਇਕੱਠੇ ਤੌਰ ਤੇ ਇਕੱਠਿਆਂ ਮਿਲ ਕੇ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਮੁਖੀ ਦਫ਼ਤਰ ਤੋਂ ਲੈ ਕੇ ਫਾਜ਼ਿਲਕਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਫਾਜ਼ਿਲਕਾ ਦੇ ਜ਼ਿਲ੍ਹਾ ਪੁਲਿਸ ਮੁਖੀ ਦਫ਼ਤਰ ਤੋਂ ਸ਼ੁਰੂ ਹੋਇਆ। ਫਾਜ਼ਿਲਕਾ ਦੇ ਗਊਸ਼ਾਲਾ ਰੋਡ, ਘੰਟਾ ਘਰ, ਮਹਿਰੀਆਂ ਬਾਜ਼ਾਰ, ਹੋਟਲਾ ਬਾਜ਼ਾਰ, ਸ਼ਾਸਤਰੀ ਚੌਂਕ, ਸਾਈਕਲ ਬਾਜ਼ਾਰ ਅਤੇ ਹੋਰ ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਗਿਆ, ਜਿੱਥੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਡੀ ਐਸ ਪੀ ਸਰਦਾਰ ਸੁਬੇਗ ਸਿੰਘ ਨੇ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਅਤੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਅਤੇ ਜੋ ਸ਼ਰਾਰਤੀ ਅਨਸਰ ਫਾਜ਼ਿਲਕਾ ਵਿੱਚ ਲੁਕਿਆ ਜਾਂ ਛੁਪਿਆ ਬੈਠਾ ਹੈ ਜਾਂ ਕੋਈ ਸਾਜ਼ਿਸ਼ਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਸਾਵਧਾਨ ਹੋ ਜਾਣ, ਤਾਂ ਜੋ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇਕਰ ਕੋਈ ਇਸ ਤਰ੍ਹਾਂ ਦਾ ਵਿਅਕਤੀ ਫਾਜ਼ਿਲਕਾ ਦੇ ਵਿੱਚ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਬਣਦੀ ਵਿਭਾਗੀਆ ਪੁਲਿਸੀਆ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਕਿਸੇ ਵੀ ਸੂਰਤ ਤੇ ਨਹੀਂ ਬਖਸ਼ਿਆ ਜਾਵੇਗਾ। ਇਸ ਮੌਕੇ ਉਹਨਾਂ ਕਿਹਾ ਕਿ ਪੈਰਾਮਿਲਟਰੀ ਫੋਰਸ ਦੀ ਤੈਨਾਤੀ ਪੰਜਾਬ ਵਿੱਚ ਕਰ ਦਿੱਤੀ ਗਈ ਹੈ ਤਾਂ ਜੋ ਵਿਧਾਨ ਜੋ ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਹਨ, ਉਸ ਦੇ ਰਿਗਾਰਡਿੰਗ ਹਰੇਕ ਤਰ੍ਹਾਂ ਦੀ ਸ਼ਾਂਤੀ ਤੇ ਅਮਨ ਅਮਾਨ ਤੇ ਕਾਨੂੰਨ ਕਾਇਮ ਰਵੇ। ਕਿਸੇ ਨੂੰ ਵੀ ਅਮਨ ਅਮਾਨ ਤੇ ਕਾਨੂੰਨ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਂਦੀ। ਪਹਿਲਾਂ ਵੀ ਫਾਜ਼ਿਲਕਾ ਪੁਲਿਸ ਵੱਲੋਂ ਹਰੇਕ ਤਰ੍ਹਾਂ ਦੀ ਸਖਤੀ ਕੀਤੀ ਗਈ ਹੈ ਅਤੇ ਅੱਗੇ ਵੀ ਜਾਰੀ ਰਹੇਗਾ, ਤਾਂ ਜੋ ਆਮ ਲੋਕਾਂ ਦਾ ਕਾਨੂੰਨ ਵਿੱਚ ਵਿਸ਼ਵਾਸ ਬਣਿਆ ਰਹੇ ਅਤੇ ਕਾਨੂੰਨ ਆਪਣਾ ਕੰਮ ਬਿਨਾਂ ਭੇਦਭਾਵ ਤੋਂ ਕਰਦਾ ਹੈ ਅਤੇ ਅੱਗੇ ਵੀ ਕਰਦਾ ਰਹੇਗਾ। ਇੱਥੇ ਬੋਲਦੇ ਡੀ ਐਸ ਪੀ ਸਰਦਾਰ ਸੁਬੇਗ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕੜੇ ਵਿਭਾਗੀਆ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ, ਤਾਂ ਜੋ ਸਮਾਜ ਵਿੱਚ ਰਹਿਣ ਵਾਲਾ ਹਰੇਕ ਇਨਸਾਨ ਸੁੱਖ ਦਾ ਸਾਹ ਲੈ ਸਕੇ, ਆਪਣਾ ਵਪਾਰ ਕਰ ਸਕੇ, ਕਾਰੋਬਾਰ ਕਰ ਸਕੇ ਅਤੇ ਆਪਣਾ ਜੀਵਨ ਸੁੱਖ ਨਾਲ ਜੀ ਸਕੇ। ਜੇਕਰ ਸਮਾਜ ਵਿਰੋਧੀ ਅਨਸਰ ਕੋਈ ਹੈ ਤਾਂ ਉਹ ਫਾਜ਼ਿਲਕਾ ਛੱਡ ਜਾਵੇ, ਤਾਂ ਇਸ ਕਰਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਜੋ ਫਾਜ਼ਿਲਕਾ ਵਿਰੋਧੀ ਹਰਕਤਾਂ ਵਿੱਚ ਸ਼ਾਮਲ ਪਾਇਆ ਗਿਆ, ਚਾਹੇ ਉਹ ਕਿੱਥੇ ਦਾ ਵੀ ਬਿਲੋਂਗ ਕਰਦਾ ਹੋਵੇ। ਹੋਰ ਉਹਨਾਂ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਫਲੈਗ ਮਾਰਚ ਨੂੰ ਲੈ ਕੇ?
ਅੱਜ ਦਾ ਫਲੈਗ ਮਾਰਚ ਦਾ ਮਰ- ਮਤਲਬ ਜੋ ਅੱਗੇ ਥੋੜੇ ਦਿਨਾਂ ਚ ਐਮਪੀ ਇਲੈਕਸ਼ਨ ਆਉਣ ਵਾਲੇ ਆ, ਉਹ ਐਮਪੀ ਇਲੈਕਸ਼ਨ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਲਈ, ਸ਼ਾਂਤੀਪੂਰਨ ਮਾਹੌਲ ਰੱਖਣ ਵਾਸਤੇ, ਬਿਲਕੁਲ ਪੀਸਫੁਲ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਪੰਜਾਬ ਪੁਲਿਸ ਦੇ ਨਾਲ ਨਾਲ ਜੋ ਪੈਰਾਮਿਲਟਰੀ ਫੋਰਸ ਵੀ ਪੰਜਾਬ ਵਿੱਚ ਪਹੁੰਚ ਚੁੱਕੀ, ਪੈਰਾਮਿਲਟਰੀ ਬੀਐਸਐਫ ਨਾਲ ਲੈ ਕੇ ਸਾਰੇ ਸ਼ਹਿਰ, ਸਾਰੇ ਫਾਜ਼ਿਲਕਾ ਜ਼ਿਲ੍ਹੇ 'ਚ ਵੱਖ-ਵੱਖ ਸਬ ਡਿਵੀਜ਼ਨਾਂ 'ਚ ਫਲੈਗ ਮਾਰਚ ਕੱਢਿਆ ਜਾ ਰਿਹਾ। ਫਲੈਗ ਮਾਰਚ ਦੇ ਜ਼ਰੀਏ ਅਸੀਂ ਪ੍ਰੈਸ ਦੇ ਜ਼ਰੀਏ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਆ, ਜੋ ਇੰਡੀਆ ਵਿੱਚ ਸਰਕਾਰ ਇਹ ਵੋਟਾਂ ਦੁਆਰਾ ਚੁਣੀ ਜਾਂਦੀ ਹੈ, ਵੋਟਾਂ ਪਾਉਣੀਆਂ ਪੰਜਾਬ ਪੁਲਿਸ ਦੇ ਫੋਰਸ ਦਾ ਅਧਿਕਾਰ ਹੈ। ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਏ ਜਾਣਗੇ। ਲੋਕਾਂ ਨੂੰ ਵੱਧ ਤੋਂ ਵੱਧ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ। ਬਾਕੀ ਚੌਵੀ ਘੰਟੇ ਫੋਰਸ ਐਂਡ ਪੈਰਾਮਿਲਟਰੀ ਹਾਜ਼ਰ ਹੈ। ਜੇ ਕਿਸੇ ਸ਼ਰਾਰਤੀ ਅਨਸਰ ਨੇ ਕਾਨੂੰਨ ਦੀ ਉਲੰਘਣਾ ਕੀਤੀ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੀ ਕੁ ਫੋਰਸ ਸਰ ਲਾਈ ਗਈ ਹੈ ਜੀ?
ਸਾਡੇ ਵੱਲੋਂ ਸੌ ਮੁਲਾਜ਼ਮ ਹੈਗਾ ਪੰਜਾਬ ਪੁਲਿਸ ਦਾ, ਉਸ ਵੇਲੇ ਪਚੱਤਰ ਮੁਲਾਜ਼ਮ ਬੀਐਸਐਫ ਦੇ ਹੈਗੇ।
ਸਰ, ਕਿੱਥੋਂ ਸ਼ੁਰੂ ਕੀਤਾ ਗਿਆ ਸੀ ਅੱਜ?
ਅਸੀਂ ਅਸੀਂ ਮਾਨਯੋਗ ਐਸਐਸਪੀ ਦਫ਼ਤਰ ਤੋਂ ਸ਼ੁਰੂ ਹੋ ਕੇ ਮੇਨ ਰੋਡ ਗਊਸ਼ਾਲਾ ਹੋ ਗਿਆ, ਨਹਿਰੀਆ ਬਾਜ਼ਾਰ ਹੋ ਗਿਆ, ਜਿੰਨੇ ਵੀ ਰ- ਜਾਂ ਆਪਣੇ ਰਸ਼ ਵਾਲੇ ਬਾਜ਼ਾਰ, ਉਹਨਾਂ ਸਾਰਿਆਂ 'ਚ ਕੱਢਿਆ ਜਾਏਗਾ। ਬਾਕੀ ਬਾਕੀ ਸਬ ਡਿਵੀਜ਼ਨ ਜਿਹੜੀ ਜਲਾਲਾਬਾਦ, ਅਬੋਹਰ, ਉਹਨਾਂ 'ਚ ਵੀ ਕੱਢਿਆ ਜਾਏਗਾ।
ਸਰ, ਮਕਸਦ ਕੀ ਹੈ ਜੀ ਇਹਦੇ?
ਮਕਸਦ ਸਾਡਾ ਲੋਕਾਂ ਨੂੰ ਇਹ ਮੈਸੇਜ ਦੇਣਾ ਹੈ ਵੀ ਅੱਗੇ ਐਮਪੀ ਇਲੈਕਸ਼ਨ ਆ ਰਹੇ ਆ, ਉਹਦੇ ਵਿੱਚ ਫੋਰਸ ਦੇ ਨਾਲ ਪੈਰਾਮਿਲਟਰੀ ਪੰਜਾਬ ਵਿੱਚ ਫੋਰਸ ਪਹੁੰਚ ਚੁੱਕੀ ਹੈ। ਫੋਰਸ ਚੌਵੀ ਘੰਟੇ ਹਾਜ਼ਰ ਹੈ। ਮ- ਕੋਈ ਵੀ ਕਿਸੇ ਤਰ੍ਹਾਂ ਨੂੰ ਇਲੈਕਸ਼ਨ ਜਿਹੜੇ ਆਉਣੇ ਆ, ਬਿਲਕੁਲ ਪੀਸਫੁਲ ਕਰਾਏ ਜਾਣਗੇ। ਕਿਸੇ ਤਰ੍ਹਾਂ ਨੂੰ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਏਗਾ ਤੇ ਲੋਕਾਂ ਨੂੰ ਵੱਧ ਤੋਂ ਵੱਧ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ। ਚੌਵੀ ਘੰਟੇ ਫੋਰਸ ਹਾਜ਼ਰ ਆ।
ਔਰ ਸਰ, ਕਦੋਂ ਤੱਕ ਇਲੈਕਸ਼ਨ ਹੋਣ ਦੀ ਉਮੀਦ ਹੈ? ਕੋਈ ਅਨਾਉਂਸ ਹੋਇਆ ਜੀ?
ਅਜੇ ਕੋਈ ਡੇਟ ਫਿਕਸ ਨਹੀਂ ਆਈ, ਅ, ਉਮੀਦ ਹੈ ਵੀ ਜਲਦੀ ਇਲੈਕਸ਼ਨ ਹੋ ਜਾਣਗੇ।
ਮਤਲਬ ਪੁਲਿਸ ਤਿਆਰ ਹੈ ਪੂਰੀ ਤਰ੍ਹਾਂ ਨਾਲ?
ਪੁਲਿਸ ਵੀ ਤਿਆਰ ਹੈ, ਨਾਲ ਪੈਰਾਮਿਲਟਰੀ ਫੋਰਸ ਵੀ ਪੰਜਾਬ ਵਿੱਚ ਪਹੁੰਚ ਚੁੱਕੀ ਹੈ, ਜਿਹਦੇ ਵਿੱਚ ਤੁਹਾਡੇ ਸਾਹਮਣੇ ਰਿਜ਼ਲਟ ਬੀਐਸਐਫ ਖੜੀ ਹੈ।
ਠੀਕ ਹੈ ਜੀ।
ਕੋਈ ਨਾਕਾਬੰਦੀ ਵੀ ਕੋਈ ਸਪੈਸ਼ਲੀ ਕੀਤੀ ਜਾਏਗੀ?
ਡੇਲੀ ਦੇ ਰੂਟੀਨ ਦੇ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਫਲੈਗ ਮਾਰਚ ਵੀ ਕੀਤੀ ਜਾਂਦਾ, ਰੋਜ਼ ਚੈਕਿੰਗ ਕੀਤੀ ਜਾਂਦੀ, ਬਾਕੀ ਰਾਤ ਦੀ ਜਿਹੜੀ ਨਾਈਟ ਚੈਕਿੰਗ ਉਹ ਵੱਖਰੀ ਚੱਲਦੀ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।